3 ਘੰਟੇ ਹੋ ਗਏ ਅੱਗ ਲੱਗੀ ਨੂੰ, 3 ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ ਆ, ਠੀਕ ਆ, ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ।
ਦੇਰੀ ਨਹੀਂ ਕਰੇ ਨੇ।
ਦਾ ਜੀ ਕਰੋਗੇ, ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਨਾ ਨਾ ਨਾ।
ਤੇ ਮੈਂ ਹੁਣ ਦੱਸ ਕੀ ਲਊਂਗਾ? ਫਾਹੀ ਲਊਂਗਾ।
ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ, ਅਸੀਂ ਆਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ। ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ 5 ਮਿੰਟ 'ਚ।
ਮੈਡਮ ਜੀ ਆਪ ਆਏ ਆ, ਮੌਜੂਦ ਹੋਏ।
5 ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ।
ਠੀਕ ਹੈ।
ਹੁਣ ਪ੍ਰਸ਼ਾਸਨ ਆਉਂਦਾ ਵੀ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ, ਅਸੀਂ ਆਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ। ਲਾਈਵ ਵੇਖਿਆ ਤੁਸੀਂ ਜੀ।
ਜੋ ਤੁਹਾਡਾ ਨੁਕਸਾਨ ਹੈ, ਉਹ ਸਰਕਾਰ ਬਿਲਕੁਲ ਤੁਹਾਨੂੰ ਜਿਹੜੇ ਜੋ ਜੋ ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਚਾਹੀਦਾ, ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ।
ਜੀ ਹਾਂਜੀ,
ਆਪਾਂ ਨਾ ਦੇਰੀ ਯੂਜੂਅਲੀ ਕਰਦੇ ਨੇ, ਆਪਾਂ ਇਸ ਵਾਰ ਦੇਰੀ ਨਹੀਂ ਕਰੇ ਨੇ।
ਦੇਰੀ ਦਾ ਜੀ ਕਰੋਗੇ, ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਨਾ ਨਾ ਨਾ, ਕੋਈ ਦੇਰੀ ਨਹੀਂ ਹੋਣੀ ਹੈ, ਠੀਕ ਹੈ।
ਮਾਰੀ ਗਿਆ ਜੀ। ਮੇਰੇ ਕੋਲ 5 ਕਿੱਲੇ,
ਜੋ
ਠੇਕੇ ਤੇ ਜ਼ਮੀਨ ਆ ਜੀ।
ਇੱਕ ਮਿੰਟ ਮੈਡਮ, ਇੱਕ ਮਿੰਟ ਮੇਰੀ ਗੱਲ ਸੁਣੋ।
ਤੁਹਾਨੂੰ ਚਾਹੀਦਾ ਮਿਲ ਜਾਂਦਾ
ਮੈਂ 5 ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ, ਤੇ 5 ਕਿੱਲੇ ਦੇ ਵਿੱਚ 2 ਕਿੱਲੇ ਮੇਰੇ ਉੱਡ ਗਏ ਆ, 3 ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਗਿਆ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ।
ਜੀ। ਜੀ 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 ਜੀ।
ਤੇ ਮੈਂ ਹੁਣ ਦੱਸ ਕੀ ਲਊਂਗਾ? ਫਾਹੀ ਲਊਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ 5 ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ। 3 ਘੰਟੇ ਹੋ ਗਏ ਅੱਗ ਲੱਗੀ ਨੂੰ, 3 ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ ਆ, ਠੀਕ ਆ, ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ 2 ਕਿੱਲੇ ਉੱਡ ਗਏ, ਜਦੋਂ
ਨਹੀਂ ਨਹੀਂ, ਆਪਣੇ
ਇਹ ਜੇ
ਕਣਕ ਉੱਡ ਗਈ,
ਪਟਵਾਰੀ ਸਾਹਿਬ ਦੇ
ਮੈਡਮ ਚਾਵਲਾ
ਉਦੋਂ ਫੇਰ ਗੈੜ ਆ ਗਈ।
ਕੋਈ ਨਹੀਂ, ਪਰ
ਦੀ ਹੱਦ ਚੋਂ ਅੱਗ ਲੱਗੀ ਹੈ ਜੀ। ਝੋਕ ਮੋੜੇ ਜਾਂਦੀ 66 ਕੇਵੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ। ਇਹਦੇ ਵਿੱਚ ਕੋਰ ਸਿੰਘ ਵਾਲਾ,
ਫਾਇਰ ਬ੍ਰਿਗੇਡ ਨੂੰ ਤਰੋ।
ਇਹਦੇ ਵਿੱਚ ਕੋਰ ਸਿੰਘ ਵਾਲਾ ਦਾ ਰਕਬਾ ਆ ਜੀ। ਉਸ ਤੋਂ ਬਾਅਦ ਦਿਲਾਰਾ 5 ਨੰਬਰ ਕੁਆਟਰ ਤੇ ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ 5 ਮਿੰਟ 'ਚ।
ਮੈਡਮ ਜੀ ਆਪ ਆਏ ਆ, ਮੌਜੂਦ ਹੋਏ।
5 ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ।
ਠੀਕ ਹੈ।
ਹੁਣ ਪ੍ਰਸ਼ਾਸਨ ਆਉਂਦਾ ਵੀ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ, ਅਸੀਂ ਆਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ। ਲਾਈਵ ਵੇਖਿਆ ਤੁਸੀਂ ਜੀ।
ਜੋ ਤੁਹਾਡਾ ਨੁਕਸਾਨ ਹੈ, ਉਹ ਸਰਕਾਰ ਬਿਲਕੁਲ ਤੁਹਾਨੂੰ ਜਿਹੜੇ ਜੋ ਜੋ ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਚਾਹੀਦਾ, ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ।
ਜੀ ਹਾਂਜੀ,
ਆਪਾਂ ਨਾ ਦੇਰੀ ਯੂਜੂਅਲੀ ਕਰਦੇ ਨੇ, ਆਪਾਂ ਇਸ ਵਾਰ ਦੇਰੀ ਨਹੀਂ ਕਰੇ ਨੇ।
ਦੇਰੀ ਦਾ ਜੀ ਕਰੋਗੇ, ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਨਾ ਨਾ ਨਾ, ਕੋਈ ਦੇਰੀ ਨਹੀਂ ਹੋਣੀ ਹੈ, ਠੀਕ ਹੈ।
ਮਾਰੀ ਗਿਆ ਜੀ। ਮੇਰੇ ਕੋਲ 5 ਕਿੱਲੇ,
ਠੇਕੇ ਤੇ ਜ਼ਮੀਨ ਆ ਜੀ।
ਜੋ ਤੁਹਾਨੂੰ ਚਾਹੀਦਾ ਮਿਲ ਜਾਂਦਾ
ਇੱਕ ਮਿੰਟ ਮੈਡਮ, ਇੱਕ ਮਿੰਟ ਮੇਰੀ ਗੱਲ ਸੁਣੋ। ਮੈਂ 5 ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ, ਤੇ 5 ਕਿੱਲੇ ਦੇ ਵਿੱਚ 2 ਕਿੱਲੇ ਮੇਰੇ ਉੱਡ ਗਏ ਆ, 3 ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਗਿਆ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ।
ਜੀ। ਜੀ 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 ਜੀ।
ਤੇ ਮੈਂ ਹੁਣ ਦੱਸ ਕੀ ਲਊਂਗਾ? ਫਾਹੀ ਲਊਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ 5 ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ। 3 ਘੰਟੇ ਹੋ ਗਏ ਅੱਗ ਲੱਗੀ ਨੂੰ, 3 ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ ਆ, ਠੀਕ ਆ, ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ 2 ਕਿੱਲੇ ਉੱਡ ਗਏ, ਜਦੋਂ
ਨਹੀਂ ਨਹੀਂ, ਆਪਣੇ
ਇਹ ਜੇ
ਕਣਕ ਉੱਡ ਗਈ,
ਪਟਵਾਰੀ ਸਾਹਿਬ ਦੇ
ਮੈਡਮ ਚਾਵਲਾ
ਉਦੋਂ ਫੇਰ ਗੈੜ ਆ ਗਈ।
ਕੋਈ ਨਹੀਂ, ਪਰ
ਦੀ ਹੱਦ ਚੋਂ ਅੱਗ ਲੱਗੀ ਹੈ ਜੀ। ਝੋਕ ਮੋੜੇ ਜਾਂਦੀ 66 ਕੇਵੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ। ਇਹਦੇ ਵਿੱਚ ਕੋਰ ਸਿੰਘ ਵਾਲਾ,
ਫਾਇਰ ਬ੍ਰਿਗੇਡ ਨੂੰ ਤਰੋ।
ਇਹਦੇ ਵਿੱਚ ਕੋਰ ਸਿੰਘ ਵਾਲਾ ਦਾ ਰਕਬਾ ਆ ਜੀ। ਉਸ ਤੋਂ ਬਾਅਦ ਦਿਲਾਰਾ 5 ਨੰਬਰ ਕੁਆਟਰ ਤੇ।